ਕਰਤਾ ਚਾਲੂ। ਹਾਂ ਬਈ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਅੱਜ ਗੱਲ ਕਰਨੀ ਆ, ਜਿਹੜਾ ਬੰਦਾ ਜਦੋਂ ਵਿਆਹ ਕਰ ਲੈਂਦਾ ਨਾ, ਸਾਰੀ ਜ਼ਿੰਦਗੀ ਜਨਾਨੀ ਬੰਦੇ ਦੇ ਕੰਮ ਆਉਂਦੀ ਆ, ਬੰਦਾ ਜਨਾਨੀ ਦੇ ਕੰਮ ਆਉਂਦਾ, ਯਾਨੀ ਰਲ ਮਿਲ ਕੇ ਪੂਰੀ ਜ਼ਿੰਦਗੀ ਕੱਢਦੇ ਆ। ਪਰ ਲਾਸਟ ਵਿੱਚ ਜਦੋਂ ਬੱਚਾ ਇੱਕ ਸਮਝੋ ਜਦੋਂ ਜੰਮਦਾ, ਉਹਨੂੰ ਉਹਦੀਆਂ ਮਾਸੀਆਂ, ਚਾਚੀਆਂ, ਤਾਈਆਂ ਨਵ੍ਹਾਉਂਦੀਆਂ, ਦਾਈ ਨਵ੍ਹਾਉਂਦੀ ਆ। ਜੋ ਦੂਜਾ ਨਹਾਉਣ ਜਿਹੜਾ ਵਾ, ਉਹ ਫਿਰ ਭੈਣਾਂ ਨਵ੍ਹਾਉਂਦੀਆਂ ਵਿਆਹ ਵੇਲੇ ਬੰਦੇ ਨੂੰ। ਲਾਸਟ ਵੇਲੇ ਉਹਦੇ ਜਨਾਨੀ ਨਹੀਂ ਨਵ੍ਹਾਉਂਦੀ, ਉਹਨੂੰ ਉਹਦੇ ਭਰਾ, ਚਾਚੇ, ਤਾਏ ਰਲ ਮਿਲ ਕੇ ਨਵ੍ਹਾਉਂਦੇ ਆ ਲਾਸਟ ਵੇਲੇ, ਠੀਕ ਆ। ਉਹਨੂੰ ਕਦੇ ਵੀ ਮਤਲਬ ਜਨਾਨੀ ਨਹੀਂ ਨਵ੍ਹਾਊਗੀ। ਜਨਾਨੀ ਜਦੋਂ ਲਾਸਟ ਵਿੱਚ ਮਰਦੀ ਆ ਤੇ ਉਹਨੂੰ ਉਹਦਾ ਬੰਦਾ ਨਹੀਂ ਨਵ੍ਹਾ ਸਕਦਾ, ਉਹਦੀਆਂ ਧੀਆਂ ਭੈਣਾਂ ਉਹ ਨਵ੍ਹਾਉਣਗੀਆਂ। ਸਾਰੀ ਜ਼ਿੰਦਗੀ ਇੱਕ ਸਾਥ ਦੇਣਾ ਇੱਕ ਦੇ ਲਾਸਟ ਵੇਲੇ ਜਨਾਨੀ ਇੱਕ ਕੰਮ ਬੰਦੇ ਦਾ ਨਹੀਂ ਕਰ ਸਕਦੀ, ਬੰਦਾ ਇਹ ਜਨਾਨੀ ਦਾ ਕੰਮ ਨਹੀਂ ਕਰ ਸਕਦਾ। ਦੇਖੋ ਕਿੱਡੀ ਵੱਡੀ ਮਾਲਕ ਨੇ ਇੱਕ ਲੀਲਾ ਰਚੀ ਆ ਵੀ ਸਾਰੀ ਜ਼ਿੰਦਗੀ ਬੰਦਾ ਮਤਲਬ ਕਮਾਈ ਕਰਕੇ ਉਹ ਜਨਾਨੀ ਦੇ ਹੱਥ ਰੱਖਦਾ, ਪਰ ਲਾਸਟ ਵੇਲੇ ਉਹਨੂੰ ਨਵ੍ਹਾ ਨਹੀਂ ਸਕਦੀ, ਮੋਢਾ ਨਹੀਂ ਦੇ ਸਕਦੀ। ਤੇ ਬੰਦਾ ਆਪਣੀ ਜਨਾਨੀ ਨੂੰ ਮੋਢਾ ਦਿੰਦਾ, ਇੱਕ ਨਵ੍ਹਾ ਨਹੀਂ ਸਕਦਾ। ਦੋਸਤੋ, ਗੱਲ ਸੋਚਣ ਵਾਲੀ ਆ, ਸਮਝਣ ਵਾਲੀ ਆ ਵੀ ਆਪਾਂ ਸਾਰੀ ਜ਼ਿੰਦਗੀ ਕਮਾਈ ਕਰਕੇ ਜਿਸ ਜਨਾਨੀ ਨੂੰ ਦਿੰਦੇ, ਉਹ ਜਨਾਨੀ ਲਾਸਟ ਵੇਲੇ ਨਹੀਂ ਨਵ੍ਹਾ ਸਕਦੀ, ਉਹਦੇ ਭਰਾ ਨਾਲ। ਇਸ ਕਰਕੇ ਦੁਨੀਆ ਵਿੱਚ ਆਏ ਤਾਂ ਉਹਦੇ ਭਰਾ ਬਹੁਤ ਹੋਣੇ ਜ਼ਰੂਰੀ ਹੈ, ਤਾਂ ਕਿ ਲਾਸਟ ਵੇਲੇ ਉਹਦੇ ਪੁੱਤ ਹੋਣੇ ਜ਼ਰੂਰੀ ਆ ਜਿਹੜੇ ਉਹਨੂੰ ਫੜ ਕੇ ਨਵ੍ਹਾਉਣ। ਜੇ ਉਹ ਇਕੱਲਾ ਕਹਿਰਾ ਹੋਇਆ ਤੇ ਮੁੜ ਕੇ ਲੋਕੀ ਨਵ੍ਹਾਉਣਗੇ। ਇਸ ਕਰਕੇ ਲਾਸਟ ਭਰਾ ਦੋ ਹੋਣੇ ਬਹੁਤ ਜ਼ਰੂਰੀ ਹੈ, ਜਿਹੜਾ ਲਾਸਟ ਵੇਲੇ ਮੋਢਾ ਦੇਣ ਇੱਕ ਦੂਜੇ ਨੂੰ। ਧੀਆਂ ਪੁੱਤ ਹੋਣੇ ਬਹੁਤ ਜ਼ਰੂਰੀ ਆ, ਜਿਹੜਾ ਲਾਸਟ ਵੇਲੇ ਮੋਢਾ ਦੇਣ ਔਰ ਲਾਸਟ ਨਵ੍ਹਾਉਣ। ਦੋਸਤੋ, ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ ਤੇ ਲਾਈਕ ਕਰਿਓ। ਤੁਹਾਡਾ ਧੰਨਵਾਦ।